ਥਾਣਾ ਡਿਵੀਜ਼ਨ ਨੰਬਰ ਚਾਰ ਅਧੀਨ ਪੈਂਦੇ ਮਖਦੂਮਪੁਰਾ ਵਿੱਚ ਦੋ ਪਾਸਿਆਂ ਤੋਂ ਇੱਟਾਂ ਤੇ ਪਥਰਾਅ ਕੀਤਾ ਗਿਆ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਨੇੜੇ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਫੁਟੇਜ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੋਵਾਂ ਪਾਸਿਆਂ ਤੋਂ ਇੱਟਾਂ ਅਤੇ ਪੱਥਰਾਂ ਨਾਲ ਭਾਰੀ ਪਥਰਾਅ ਕੀਤਾ ਜਾ ਰਿਹਾ ਹੈ। ਜੀਵਨ ਲਾਲ ਨਾਮਕ ਵਿਅਕਤੀ ਨੇ ਦੋਸ਼ ਲਾਇਆ ਕਿ ਗੁਆਂਢ ਵਿੱਚ ਰਹਿੰਦੇ ਕੁਝ ਵਿਅਕਤੀ ਰੰਜਿਸ਼ ਰੱਖ ਰਹੇ ਹਨ, ਜਿਸ ਕਾਰਨ ਹਰ ਰੋਜ਼ ਉਹਨਾਂ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਹੈ। ਜੀਵਨ ਲਾਲ ਨੇ ਦੱਸਿਆ ਕਿ ਅੱਜ ਵੀ ਘਰ ਤੇ ਗੁਆਂਢੀਆਂ ਵੱਲੋਂ ਇੱਟਾਂ, ਪੱਥਰਾਂ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਇਸ ਦੌਰਾਨ ਉਸਨੇ ਕਿਸੇ ਤਰ੍ਹਾਂ ਆਪਣੀ ਜਾਨ ਬਚਾਈ। ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ ਕਿ ਸ਼ਿਕਾਇਤ ਮਿਲੀ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜੀਵਨ ਲਾਲ ਜੀ ਮੇਰਾ ਨਾਮ ਆ ਜੀ।
ਕੀ ਕ- ਮਾਮਲਾ ਕੀ ਹੈ ਸਰ ਇੱਥੇ?
ਮਾਮਲਾ ਸਰ ਇਹ ਹੈ ਕਿ ਸਾਡਾ ਗਵਾਂਢ ਮੱਠਾ ਹੈਗਾ, ਸਾਡੇ ਨਾਲ ਖੁੰਦਕ ਖਾਂਦਾ ਆ ਜੀ। ਹਰੇਕ ਵਾਰੀ ਬਾ- ਬੋਤਲਾਂ ਤੋੜ ਗਿਆ, ਹੁਣ ਇਸ ਵੇਲੇ ਇਸ ਵੇਲੇ ਬੋਤਲਾਂ ਤੋੜ ਗਿਆ, ਕਦੀ ਸਾਡੇ ਗੱਡੀਆਂ ਤੋੜ ਜਾਂਦਾ, ਕਦੀ ਕੁਛ ਕਰ ਜਾਂਦਾ, ਕਦੀ ਧਮਕੀਆਂ ਦਿੰਦਾ ਫੋਨਾਂ ਤੇ।
ਇਹ ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੈ ਇਹਨਾਂ ਦੇ ਨਾਲ?
ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ, ਬਸ ਇਹੀ ਹੈ ਕਿ ਆਂਢ ਗੁਆਂਢ ਹੈਗਾ, ਬਸ ਖੁੰਦਕ ਖਾਂਦਾ। ਅਸੀਂ ਬੁਲਾਣਾ ਬੁਲਾਣਾ ਸਾਡੀ ਬੁਲਾਉਂਦੇ ਨੇ।
ਨਾਮ ਕੀ ਹੈ ਉਹਨਾਂ ਦਾ?
ਲੱਕੀ ਠਾਕੁਰ।
ਹੋਰ ਕੌਣ ਹੈ?
ਤੇ ਤੁਹਾਡਾ ਕੀ ਨਾਮ ਆ?
ਲੱਕੀ ਠਾਕੁਰ, ਮਨਮੋਹਨ ਲਾਲ, ਸੋਨੂ ਉਹ ਨਾਮ ਛੋਟਾ, ਲਵਲੀ ਠਾਕੁਰ, ਵਿਸ਼ਾਲ, ਇੱਕ ਬੋਂਗਾ ਹੈਗਾ, ਔਰ ਅਣਪਛਾਤੇ ਮੁੰਡੇ ਹੈਗੇ ਸੀ, ਵੀਹ ਪੱਚੀ ਜਣੇ ਹੈਗੇ ਸੀ। ਬੋਤਲਾਂ ਬੋਤਲਾਂ ਮਾਰ ਕੇ ਗਏ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਿਹੜਾ ਇਹ ਹਮਲਾ ਕੀਤਾ ਇਹਨਾਂ ਨੇ ਆ ਕੇ?
ਇਹ ਪੰਜ ਕੁ ਵਜੇ ਦਾ ਟਾਈਮ ਹੈਗਾ ਜੀ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਕੋਲ ਅਸੀਂ ਇਹੀ ਮੰਗ ਕਰਨਾ ਚਾਹੁੰਦੇ, ਅਸੀਂ ਤਿੰਨ ਚਾਰ ਪਰਚੇ ਦੇ ਤੇ ਜੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਬਸ ਉਹ ਫੜਿਆ ਹੀ ਨਹੀਂ ਜਾਂਦਾ ਉਹਨਾਂ ਕੋਲੋਂ। ਬਸ ਬਸ ਇਹੀ ਕਹਿੰਦੇ ਅਸੀਂ ਲੋਕੇਸ਼ਨ ਚੱਕੀ ਆ, ਲੋਕੇਸ਼ਨ ਚੱਕੀ ਆ, ਬਸ ਬਸ ਇਹੀ ਕਰਦੇ ਪਏ ਬਸ। ਕਾਰਵਾਈ ਕੋਈ ਨਹੀਂ।
ਤੇ ਰਹਿਣ ਵਾਲੇ ਇੱਥੇ ਰਹਿਣ ਵਾਲੇ ਇੱਥੇ ਮਹੱਲੇ ਦੇ ਹੀ ਨੇ ਇਹ?
ਹਾਂਜੀ, ਇਹ ਮਹੱਲੇ ਦੇ ਹੀ ਆ, ਰਹਿਣ ਵਾਲੇ ਇੱਥੇ ਦੇ ਹੀ ਆ, ਉੱਦਾਂ ਪਿੱਛੋਂ ਉੱਥੇ ਦੇ ਆ, ਹਿਮਾਚਲ ਦੇ।
ਮਖਦੂਮਪੁਰੇ 'ਚ।
ਮਖਦੂਮਪੁਰਾ ਅਸੀਂ ਆ, ਇਹਦੇ ਇੱਥੇ ਆਏ ਹਾਂ ਅਸੀਂ ਤੇ ਜੀਵਨ ਲਾਲ ਨੇ ਦਿੱਤੀ ਹੈ ਦਰਖਾਸਤ। ਇਹ ਜਿਹੜਾ ਲੱਕੀ ਠਾਕਰ ਆ, ਇੱਕ ਸੋਨੂ ਆ, ਇੱਕ ਮਨਮੋਹਨ ਲਾਲ ਆ, ਇੱਕ ਵਿਸ਼ਾਲ ਆ, ਇਹਦੇ ਨਾਲ ਹੋਰ ਹੈਗੇ ਸੀ ਤਿੰਨ ਚਾਰ ਬੰਦੇ। ਤੇ ਪਹਿਲਾਂ ਆਪਸ ਵਿੱਚ ਇਹਨਾਂ ਦੀ ਯਾਰੀ ਦੋਸਤੀ ਹੈਗੀ ਸੀ, ਹੁਣ ਬਾਅਦ ਵਿੱਚ ਫਿਰ ਇਹਨਾਂ ਦਾ ਮਨਮੁਟਾਵ ਹੋ ਗਿਆ। ਅੱਜ ਇਹਨਾਂ ਨੇ ਕੋਈ
ਸਰ, ਇਹ ਜਿਹੜੀਆਂ ਬੋਤਲਾਂ ਬੋਤਲਾਂ ਚੱਲੀਆਂ ਨੇ ਇੱਥੇ ਪੂਰੇ ਮਹੱਲੇ ਦੇ ਵਿੱਚ, ਤੇ ਬੰਦੇ ਕੋਈ ਅਰੈਸਟ ਕੀਤੇ ਗਏ ਆ?
ਭੱਜ ਗਏ ਨੇ ਬੰਦੇ ਮੌਕੇ ਤੋਂ।
ਕੋਈ ਸੀਸੀ ਫੁਟੇਜ ਮਿਲੀ ਇਹਨਾਂ ਦੀ?
ਦਰਖਾਸਤ ਹਾਂ ਲਈ ਹੈ, ਚੂੜੀ ਇੱਕ ਫੁਟੇਜ ਲਈ ਆ,
ਤਾਂ ਸਰ, ਇੱਕ ਕਾਰਵਾਈ ਜਿਹੜੀ ਹੁਣ ਕੀ ਕਰੋਗੇ ਤੁਸੀਂ ਇਸ ਬਾਰੇ?
ਦਰਖਾਸਤ ਲੈ ਲਈ ਆ, ਦੇਖਦੇ ਹਾਂ।
ਥਾਣਾ ਡਿਵੀਜ਼ਨ ਨੰਬਰ ਚਾਰ ਅਧੀਨ ਪੈਂਦੇ ਮਖਦੂਮਪੁਰਾ ਵਿੱਚ ਦੋ ਪਾਸਿਆਂ ਤੋਂ ਇੱਟਾਂ ਤੇ ਪਥਰਾਅ ਕੀਤਾ ਗਿਆ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਨੇੜੇ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਫੁਟੇਜ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੋਵਾਂ ਪਾਸਿਆਂ ਤੋਂ ਇੱਟਾਂ ਅਤੇ ਪੱਥਰਾਂ ਨਾਲ ਭਾਰੀ ਪਥਰਾਅ ਕੀਤਾ ਜਾ ਰਿਹਾ ਹੈ। ਜੀਵਨ ਲਾਲ ਨਾਮਕ ਵਿਅਕਤੀ ਨੇ ਦੋਸ਼ ਲਾਇਆ ਕਿ ਗੁਆਂਢ ਵਿੱਚ ਰਹਿੰਦੇ ਕੁਝ ਵਿਅਕਤੀ ਰੰਜਿਸ਼ ਰੱਖ ਰਹੇ ਹਨ, ਜਿਸ ਕਾਰਨ ਹਰ ਰੋਜ਼ ਉਹਨਾਂ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਹੈ। ਜੀਵਨ ਲਾਲ ਨੇ ਦੱਸਿਆ ਕਿ ਅੱਜ ਵੀ ਘਰ ਤੇ ਗੁਆਂਢੀਆਂ ਵੱਲੋਂ ਇੱਟਾਂ, ਪੱਥਰਾਂ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਇਸ ਦੌਰਾਨ ਉਸਨੇ ਕਿਸੇ ਤਰ੍ਹਾਂ ਆਪਣੀ ਜਾਨ ਬਚਾਈ। ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ ਕਿ ਸ਼ਿਕਾਇਤ ਮਿਲੀ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜੀਵਨ ਲਾਲ ਜੀ ਮੇਰਾ ਨਾਮ ਆ ਜੀ।
ਕੀ ਕ- ਮਾਮਲਾ ਕੀ ਹੈ ਸਰ ਇੱਥੇ?
ਮਾਮਲਾ ਸਰ ਇਹ ਹੈ ਕਿ ਸਾਡਾ ਗਵਾਂਢ ਮੱਠਾ ਹੈਗਾ, ਸਾਡੇ ਨਾਲ ਖੁੰਦਕ ਖਾਂਦਾ ਆ ਜੀ। ਹਰੇਕ ਵਾਰੀ ਬਾ- ਬੋਤਲਾਂ ਤੋੜ ਗਿਆ, ਹੁਣ ਇਸ ਵੇਲੇ ਇਸ ਵੇਲੇ ਬੋਤਲਾਂ ਤੋੜ ਗਿਆ, ਕਦੀ ਸਾਡੇ ਗੱਡੀਆਂ ਤੋੜ ਜਾਂਦਾ, ਕਦੀ ਕੁਛ ਕਰ ਜਾਂਦਾ, ਕਦੀ ਧਮਕੀਆਂ ਦਿੰਦਾ ਫੋਨਾਂ ਤੇ।
ਇਹ ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੈ ਇਹਨਾਂ ਦੇ ਨਾਲ?
ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ, ਬਸ ਇਹੀ ਹੈ ਕਿ ਆਂਢ ਗੁਆਂਢ ਹੈਗਾ, ਬਸ ਖੁੰਦਕ ਖਾਂਦਾ। ਅਸੀਂ ਬੁਲਾਣਾ ਬੁਲਾਣਾ ਸਾਡੀ ਬੁਲਾਉਂਦੇ ਨਹੀਂ।
ਨਾਮ ਕੀ ਹੈ ਉਹਨਾਂ ਦਾ?
ਲੱਕੀ ਠਾਕੁਰ।
ਹੋਰ ਕੌਣ ਹੈ?
ਤੇ ਤੁਹਾਡਾ ਕੀ ਨਾਮ ਆ?
ਲੱਕੀ ਠਾਕੁਰ, ਮਨਮੋਹਨ ਲਾਲ, ਸੋਨੂ ਉਹ ਨਾਮ ਛੋਟਾ, ਲਵਲੀ ਠਾਕੁਰ, ਵਿਸ਼ਾਲ, ਇੱਕ ਬੋਂਗਾ ਹੈਗਾ ਔਰ ਅਣਪਛਾਤੇ ਮੁੰਡੇ ਹੈਗੇ ਸੀ, ਵੀਹ ਪੱਚੀ ਜਣੇ ਹੈਗੇ ਸੀ। ਬੋਤਲਾਂ ਬੋਤਲਾਂ ਮਾਰ ਕੇ ਗਏ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਿਹੜਾ ਇਹ ਹਮਲਾ ਕੀਤਾ ਉਹਨਾਂ ਨੇ ਆ ਕੇ?
ਇਹ ਪੰਜ ਕੁ ਵਜੇ ਦਾ ਟਾਈਮ ਹੈਗਾ ਜੀ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਕੋ ਕੀ ਮੰਗ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਕੋਲ ਅਸੀਂ ਇਹੀ ਮੰਗ ਕਰਨਾ ਚਾਹੁੰਦੇ, ਅਸੀਂ ਤਿੰਨ ਚਾਰ ਪਰਚੇ ਦੇ ਤੇ ਜੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਬਸ ਉਹ ਫੜਿਆ ਹੀ ਨਹੀਂ ਜਾਂਦਾ ਉਹਨਾਂ ਕੋਲੋਂ। ਬਸ ਬਸ ਇਹੀ ਕਹਿੰਦੇ ਅਸੀਂ ਲੋਕੇਸ਼ਨ ਚੱਕੀ ਆ, ਲੋਕੇਸ਼ਨ ਚੱਕੀ ਆ, ਬਸ ਬਸ ਇਹੀ ਕਰਦੇ ਪਏ ਬਸ। ਕਾਰਵਾਈ ਕੋਈ ਨਹੀਂ।
ਤੇ ਰਹਿਣ ਵਾਲੇ ਇੱਥੇ ਰਹਿਣ ਵਾਲੇ ਇੱਥੇ ਮਹੱਲੇ ਦੇ ਹੀ ਨੇ ਇਹ?
ਹਾਂਜੀ, ਇਹ ਮਹੱਲੇ ਦੇ ਹੀ ਆ, ਰਹਿਣ ਵਾਲੇ ਇੱਥੇ ਦੇ ਹੀ ਆ, ਉੱਦਾਂ ਪਿੱਛੋਂ ਉੱਥੇ ਦੇ ਆ, ਹਿਮਾਚਲ ਦੇ।
ਮਖਦੂਮਪੁਰੇ 'ਚ।
ਮਖਦੂਮਪੁਰਾ ਅਸੀਂ ਅ, ਇਹਦੇ ਇੱਥੇ ਆਏ ਹਾਂ ਅਸੀਂ ਤੇ ਜੀਵਨ ਲਾਲ ਨੇ ਦਿੱਤੀ ਹੈ ਦਰਖਾਸਤ। ਇਹ ਜਿਹੜਾ ਲੱਕੀ ਠਾਕਰ ਆ, ਇੱਕ ਸੋਨੂ ਆ, ਇੱਕ ਮਨਮੋਹਨ ਲਾਲ ਆ, ਇੱਕ ਵਿਸ਼ਾਲ ਆ, ਇਹਦੇ ਨਾਲ ਹੋਰ ਹੈਗੇ ਸੀ ਤਿੰਨ ਚਾਰ ਬੰਦੇ। ਤੇ ਪਹਿਲਾਂ ਆਪਸ ਵਿੱਚ ਇਹਨਾਂ ਦੀ ਯਾਰੀ ਦੋਸਤੀ ਹੈਗੀ ਸੀ, ਹੁਣ ਬਾਅਦ ਵਿੱਚ ਫਿਰ ਇਹਨਾਂ ਦਾ ਮਨਮੁਟਾਵ ਹੋ ਗਿਆ। ਅੱਜ ਇਹਨਾਂ ਨੇ ਕੋਈ
ਸਰ, ਇਹ ਜਿਹੜੀਆਂ ਬੋਤਲਾਂ ਬੋਤਲਾਂ ਚੱਲੀਆਂ ਨੇ ਇੱਥੇ ਪੂਰੇ ਮਹੱਲੇ ਦੇ ਵਿੱਚ, ਤੇ ਬੰਦੇ ਕੋਈ ਅਰੈਸਟ ਕੀਤੇ ਗਏ ਆ?
ਭੱਜ ਗਏ ਨੇ ਬੰਦੇ ਮੌਕੇ ਤੋਂ।
ਕੋਈ ਸੀਸੀ ਫੁਟੇਜ ਮਿਲੀ ਇਹਨਾਂ ਦੀ?
ਦਰਖਾਸਤ ਹਾਂ ਲਈ ਹੈ, ਛੁੱਟੀ ਇੱਕ ਫੁਟੇਜ ਲਈ ਆ।
ਤਾਂ ਸਰ, ਇੱਕ ਕਾਰਵਾਈ ਜਿਹੜੀ ਹੁਣ ਕੀ ਕਰੋਗੇ ਤੁਸੀਂ ਇਸ ਬਾਰੇ?
ਦਰਖਾਸਤ ਲੈ ਲਈ ਆ, ਦੇਖਦੇ ਹਾਂ।